ਅੱਜ ਫਰੀਦਕੋਟ ਦੇ ਗਿਆਨੀ ਜੈਲ ਸਿੰਘ ਮਾਰਕੀਟ ਦੇ ਵਿੱਚ ਦੁਕਾਨ ਦੇ ਬਾਹਰ ਪਿਛਲੇ ਪਾਸੇ ਖੜ੍ਹੀ ਇੱਕ ਕਾਰ ਦੇ ਸ਼ੀਸ਼ੇ ਦੇ ਵਿੱਚ ਨੌਜਵਾਨ ਵੱਲੋਂ ਰੋੜਾ ਮਾਰ ਕੇ ਸ਼ੀਸ਼ਾ ਤੋੜ ਕੇ ਅੰਦਰ ਪਏ 2 ਪਰਸ, ਜਿਨ੍ਹਾਂ ਦੇ ਵਿੱਚ indian ਰੁਪਏ ਅਤੇ ਕੈਨੇਡੀਅਨ ਡਾਲਰ ਅਤੇ ਦਸਤਾਵੇਜ਼ ਚੋਰੀ ਕਰ ਲਏ ਗਏ ਸਨ। ਫਰੀਦਕੋਟ ਪੁਲਿਸ ਵੱਲੋਂ ਜਾਣਕਾਰੀ ਮਿਲਦਿਆਂ ਹੀ ਮੌਕੇ ਤੇ ਪਹੁੰਚ ਕੇ ਆਪਣੀ ਜਾਂਚ ਸ਼ੁਰੂ ਕਰ ਦਿੱਤੀ ਗਈ ਸੀ ਅਤੇ ਸ਼ਹਿਰ ਦੇ CCTV ਕੈਮਰੇ ਖੰਗਾਲਣੇ ਸ਼ੁਰੂ ਕਰ ਦਿੱਤੇ ਗਏ ਸਨ, ਜਿਸ ਦੇ ਦੌਰਾਨ ਪੁਲਿਸ ਵੱਲੋਂ ਚੋਰੀ ਕਰਨ ਵਾਲੇ ਦੋਸ਼ੀ ਨੂੰ ਕੁਝ ਹੀ ਘੰਟਿਆਂ ਦੇ ਅੰਦਰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਗਈ ਸੀ, ਜਿਸ ਦਾ ਖੁਲਾਸਾ ਤਰਲੋਚਨ ਸਿੰਘ DSP Faridkot ਵੱਲੋਂ ਪ੍ਰੈਸ ਕਾਨਫਰੰਸ ਕਰ ਕੀਤਾ ਗਿਆ। ਉਹਨਾਂ ਦੱਸਿਆ ਕਿ ਘਟਨਾ ਨੂੰ ਅੰਜਾਮ ਦੇਣ ਵਾਲਾ ਗ੍ਰਿਫਤਾਰ ਦੋਸ਼ੀ ਨਥੇਹਾ ਜ਼ਿਲ੍ਹਾ ਬਠਿੰਡਾ ਦਾ ਰਹਿਣ ਵਾਲਾ ਹੈ ਤੇ ਫਿਲਹਾਲ ਆਰਾ ਕਲੋਨੀ ਫਰੀਦਕੋਟ ਦੇ ਵਿੱਚ ਰਹਿ ਰਿਹਾ ਸੀ। ਪੁਲਿਸ ਵੱਲੋਂ ਦੋਸ਼ੀ ਪਾਸੋਂ ਚੋਰੀ ਕੀਤੇ ਗਏ 2 ਪਰਸ ਅਤੇ ਦਸਤਾਵੇਜ਼ ਅਤੇ ਨਕਦੀ ਵੀ ਬਰਾਮਦ ਕੀਤੀ ਗਈ ਹੈ। ਇਸ ਸੰਬੰਧੀ ਥਾਣਾ ਸਿਟੀ ਫਰੀਦਕੋਟ ਦੇ ਵਿੱਚ ਦੋਸ਼ੀ ਖਿਲਾਫ ਮਾਮਲਾ ਵੀ ਰਜਿਸਟਰਡ ਕਰ ਲਿੱਤਾ ਗਿਆ ਹੈ। ਗ੍ਰਿਫਤਾਰ ਦੋਸ਼ੀ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਅਤੇ ਤਾਂ ਜੋ ਇਸ ਪਾਸੋਂ ਹੋਰ ਵੀ ਪੁੱਛਗਿੱਛ ਡੂੰਘਾਈ ਨਾਲ ਕੀਤੀ ਜਾ ਸਕੇ।
ਸਾਡੇ ਮਾਨਯੋਗ SSP doctor Pragya Jain ਜੀ ਦੀ ਰਹਿਨੁਮਾਈ ਹੇਠ ਜਿਹੜੇ ਪੁਲਿਸ, ਸਾਡੇ ਫਰੀਦਕੋਟ ਪੁਲਿਸ ਵੱਲੋਂ ਮਾੜੇ ਅਨਸਰਾਂ ਖਿਲਾਫ ਲਗਾਤਾਰ ਸਖਤੀ ਕੀਤੀ ਜਾ ਰਹੀ ਹੈ। ਕਿਤੇ ਵੀ ਸਾਡੇ ਕੋਈ ਵੀ ਕ੍ਰਾਈਮ ਹੁੰਦਾ ਹੈ ਤਾਂ ਸਾਡੀ ਜਿਹੜੀ ਟੀਮਾਂ, ਸਾਡੇ ਜਿਹੜੇ SHO ਤੇ ਐਕਟਿਵ ਹੋ ਕੇ ਸਾਡੀ ਜਿਹੜੀ ਸੀਏ ਟੀਮਾਂ, ਅਸੀਂ ਕੁਝ ਹੀ ਘੰਟਿਆਂ ਵਿੱਚ ਕਈ ਅਸੀਂ ਜਿਹੜੇ ਕੇਸ ਟ੍ਰੇਸ ਕਰ ਚੁੱਕੇ ਹਾਂ। ਇਸੇ ਤਹਿਤ, ਇਸ ਲੜੀ ਤਹਿਤ ਹੀ ਅਸੀਂ ਜਿਹੜਾ ਮੁਕੱਦਮਾ ਨੰਬਰ 296 ਵੀ ਟ੍ਰੇਸ ਕੀਤਾ ਗਿਆ। ਤੇ ਇਸ ਦੇ ਵਿੱਚ ਇਹ ਸੀ ਵੀ ਸਾਡੇ ਗਿਆਨੀ ਜੈਲ ਸਿੰਘ ਮਾਰਕੀਟ ਦੇ ਵਿੱਚ ਇੱਕ ਗੱਡੀ ਦਾ ਸ਼ੀਸ਼ਾ ਤੋੜ ਕੇ ਇੱਕ ਚੋਰ ਜਿਹੜਾ ਰਾਜੂ ਸਿੰਘ ਪੁੱਤਰ ਪਾਲ ਸਿੰਘ, ਆਰਾ ਕਲੋਨੀ ਦਾ ਰਹਿਣ ਵਾਲਾ ਸੀ, ਇਹਨੇ ਸ਼ੀਸ਼ਾ ਬ੍ਰੇਕ ਕੀਤਾ ਤੇ ਉਹਦੇ ਵਿੱਚੋਂ ਕੁਝ ਨਕਦੀ ਤੇ ਪਰਸ ਤੇ ਉਹਦਾ ਕੋਈ ਹੋਰ ਕੀਮਤੀ ਸਮਾਨ ਕੱਢ ਕੇ ਲੈ ਗਿਆ ਸੀ। ਤੇ ਜਦੋਂ ਅਸੀਂ ਸਾਨੂੰ ਇਸ ਦੇ CCTV footage ਦੀ ਅਸੀਂ ਸਹਾਰਾ ਲੈ ਕੇ ਸਾਡੀ ਟੈਕਨੀਕਲ ਟੀਮ ਦਾ ਸਹਾਰਾ ਲਿਆ ਤਾਂ ਇਸ ਨੂੰ ਅਸੀਂ ਬਹੁਤ ਹੀ ਜਲਦੀ ਕੁਝ ਹੀ ਘੰਟਿਆਂ ਦੇ ਵਿੱਚ ਇਹਨੂੰ ਟ੍ਰੇਸ ਕਰ ਲਿਆ, ਇਹਨੂੰ ਗ੍ਰਿਫਤਾਰ ਕਰ ਲਿਆ। ਤੇ ਜਦੋਂ ਅਸੀਂ ਇਸ ਨੂੰ ਗ੍ਰਿਫਤਾਰ ਕੀਤਾ ਤਾਂ ਇਸ ਦੇ ਕੋਲੋਂ ਦੋ ਪਰਸ ਤੇ ਆਧਾਰ ਕਾਰਡ ਤੇ ਜਿਹੜੀ ਚੋਰੀ ਕੀਤੀ ਕੁਝ ਕੈਸ਼ ਵੀ ਸਾਨੂੰ ਬਰਾਮਦ ਹੋਏ ਨੇ। ਇਹਦੀ ਜਿਹੜੀ ਸਾਨੂੰ ਮੁੱਢਲੀ ਪੁੱਛਗਿੱਛ ਵਿੱਚ ਮੰਨਿਆ ਕਿ ਇਹ ਨਸ਼ਾ ਕਰਨ ਦਾ ਐਡਿਕਟਡ ਨਸ਼ੇੜੀ ਆਵਦੇ ਨਸ਼ੇ ਦੀ ਪੂਰਤੀ ਵਾਸਤੇ ਜੇ ਕਿਤੇ ਇਹਨੂੰ ਇਸ ਤੋਂ ਪਹਿਲਾਂ ਵੀ ਕੋਈ ਦੋ ਕਾਰਾਂ ਨੂੰ ਅਟੈਂਪਟ ਕਰ ਚੁੱਕਾ ਹੈ ਸ਼ੀਸ਼ੇ ਤੋੜ ਕੇ, ਪਰ ਉਹਦੇ 'ਚ ਇਹਨੂੰ ਕੋਈ ਜ਼ਿਆਦਾ ਪੈਸੇ ਨਹੀਂ ਮਿਲੇ ਸੀ। ਤੇ ਹੁਣ ਅੱਜ ਅਸੀਂ ਮਾਨਯੋਗ ਕੋਰਟ ਦੇ ਵਿੱਚ ਇਹਨੂੰ ਪੇਸ਼ ਕਰ ਰਹੇ ਹਾਂ ਤੇ ਪੇਸ਼ ਕਰਕੇ ਇਸ ਦਾ ਰਿਮਾਂਡ ਲੈ ਕੇ ਇਹਨੂੰ ਹੋਰ ਹੀ ਪੁੱਛਗਿੱਛ ਕਰਾਂਗੇ ਵੀ ਇਹਨੇ ਹੋਰ ਤਾਂ ਕੋਈ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਤਾਂ ਨਹੀਂ ਦਿੱਤਾ।